ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਅੱਜ ਸੂਬੇ ਦੇ ਵਿੱਚ ਕਿਸਾਨਾਂ ਦਾ ਵੱਡਾ ਪ੍ਰਦਰਸ਼ਨ ਹੋਣ ਜਾ ਰਿਹਾ। ਪੰਜਾਬ ਦੇ ਕਿਸਾਨ ਅੱਜ ਡੀਸੀ ਦਫ਼ਤਰਾਂ ਦੇ ਬਾਹਰ ਪ੍ਰਦਰਸ਼ਨ ਕਰਨਗੇ, ਕਿਉਂਕਿ ਪੰਜਾਬ ਦੇ ਬਠਿੰਡਾ ਸ਼ਹਿਰ ਦੇ ਵਿੱਚ, ਬਠਿੰਡਾ ਦੇ ਪਿੰਡ ਕੱਸੋਖਾਨਾ ਦੇ ਵਿੱਚ ਸੀਵਰੇਜ ਦੀ ਪਾਈਪ ਲੰਘਾਈ ਜਾ ਰਹੀ ਆ ਕਿਸਾਨਾਂ ਦੇ ਖੇਤਾਂ ਦੇ ਵਿੱਚ ਦੀ। ਤਾਂ ਉਸ ਸੀਵਰੇਜ ਪਾਈਪ ਦਾ ਵਿਰੋਧ ਕਰਨ ਦੇ ਲਈ ਅੱਜ ਪੰਜਾਬ ਦੇ ਡੀਸੀ ਦਫ਼ਤਰਾਂ ਦੇ ਬਾਹਰ ਪ੍ਰਦਰਸ਼ਨ ਕਰਨਗੇ ਸੰਯੁਕਤ ਕਿਸਾਨ ਮੋਰਚਾ ਦੇ ਗੈਰ ਰਾਜਨੀਤਿਕ ਦੇ ਕਿਸਾਨ। ਤਾਂ ਪਹਿਲਾਂ ਹੀ ਵੱਡਾ ਐਲਾਨ ਕਰ ਦਿੱਤਾ। ਤਾਂ ਆਖਰ ਇਸ ਤੋਂ ਇਲਾਵਾ ਜੋ ਕਿਸਾਨਾਂ ਦੇ ਨਾਲ ਧੱਕੇਸ਼ਾਹੀ ਹੋ ਰਹੀ ਆ, ਜੋ ਗੁਰਦਾਸਪੁਰ ਦੇ ਪਿੰਡਾਂ ਦੇ ਵਿੱਚ ਹੋਇਆ, ਧੱਕੇ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਜ਼ਮੀਨਾਂ ਐਕਵਾਇਰ ਕਰਵਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ।
ਸਤਿਕਾਰਯੋਗ ਕਿਸਾਨ ਦੋਸਤੋ, ਮੈਂ ਸਮੂਹ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਵਰਕਰ ਸਾਹਿਬਾਨ ਤੇ ਐਸਕੇਐਮ ਨਾਨ ਪੋਲੀਟੀਕਲ ਦੀ ਹਰ ਇੱਕ ਜਥੇਬੰਦੀ ਦੇ ਵਰਕਰ ਸਾਹਿਬਾਨਾਂ ਨੂੰ ਮੇਰੀ ਅਪੀਲ ਹੈ ਦੋਸਤੋ ਕਿ ਤੁਹਾਨੂੰ ਪਤਾ ਹੈ ਕਿ ਬਠਿੰਡਾ ਡਿਸਟ੍ਰਿਕਟ ਦੇ ਅੰਦਰ ਵਿੱਚ ਕਸੋਖਾਨਾ ਪਿੰਡ ਪੈਂਦਾ, ਜਿੱਥੇ ਮੌੜ ਮੰਡੀ ਦਾ ਗੰਦਾ ਪਾਣੀ ਜ਼ਬਰਦਸਤੀ ਪ੍ਰਸ਼ਾਸਨ ਲੋਕਾਂ ਨੂੰ ਅੰਦਰ ਤਾੜ ਕੇ, ਲੋਕਾਂ ਨੂੰ ਜੇਲ੍ਹ 'ਚ ਸਿੱਟ ਕੇ ਪਿੰਡ ਦੇ ਵਿਚਾਲ ਦੀ ਗੰਦਾ ਪਾਣੀ ਕੱਢਣ ਦੇ ਲਈ ਬਜ਼ਿੱਦ ਰਿਹਾ ਤੇ ਕੱਢ ਰਿਹਾ ਹੈ। ਉਸ ਸਾਰੀ ਪ੍ਰਕਿਰਿਆ ਨੂੰ ਦੇਖਦਿਆਂ ਅੱਜ ਤੱਕ 100 ਤੋਂ ਉੱਪਰ ਕਿਸਾਨ ਜੇਲ੍ਹਾਂ 'ਚ ਨੇ, ਜਿਹਦੇ ਵਿੱਚੋਂ 9 ਕਿਸਾਨ ਪਹਿਲਾਂ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਤੇ ਸੀ ਤੇ 5 ਅੱਜ ਹੋਰ ਕਿਸਾਨ ਲੀਡਰਾਂ ਨੇ ਉੱਥੇ ਭੁੱਖ ਹੜਤਾਲ ਸ਼ੁਰੂ ਕੀਤੀ ਹੈ। ਪਹਿਲੇ 9 ਦੇ ਵਿੱਚੋਂ 3 ਕਿਸਾਨ ਆਗੂਆਂ ਦੀ ਸਿਹਤ ਵਿਗੜੀ ਕੱਲ੍ਹ ਔਰ ਉਹਨਾਂ ਨੂੰ ਲੈ ਕੇ ਗਏ ਮੁਕਤਸਰ ਦੇ ਸਿਵਲ ਹਸਪੀਟਲ 'ਚ। ਉੱਥੇ ਉਹਨਾਂ ਦੀ ਸਿਹਤ ਨੂੰ ਚੈੱਕਅਪ ਕੀਤਾ, ਮੈਡੀਸਨ ਦੇਣ ਦੀ ਗੱਲ ਕੀਤੀ। ਡਾਕਟਰਾਂ ਨੇ ਵੀ ਇਹ ਕਿਹਾ ਕਿ ਇਹ ਚਿੰਤਾਜਨਕ ਹੈ ਇਹਨਾਂ ਦੀ ਹਾਲਤ, ਇਹ ਫਿਕਰ ਵਾਲੀ ਹਾਲਾਤ ਬਣੀ ਹੋਈ ਹੈ ਇਹਨਾਂ ਦੀ। ਸੋ ਇਹ ਉਮਰ ਦਾ ਉਹਨਾਂ ਦਾ ਤਗਾਜ਼ਾ ਦੇ ਵੇਖ ਕੇ ਡਾਕਟਰਾਂ ਨੇ ਵੀ ਉਹ ਤੇ ਚਿੰਤਾ ਜ਼ਾਹਰ ਕੀਤੀ ਹੈ। ਕੱਲ੍ਹ ਜਿਨ੍ਹਾਂ ਦੀ ਸਿਹਤ ਵਿਗੜੀ ਆ, ਉਹਨਾਂ ਨੂੰ ਚੱਕਰ ਆਏ ਨੇ, ਉਹ ਬੇਹੋਸ਼ ਹੋਏ ਨੇ। ਤੋ ਇਹਦੇ ਤੇ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਮੂਕ ਦਰਸ਼ਕ ਬਣ ਕੇ ਨਾ ਦੇਖੇ। ਅਗਰ ਸਾਡੇ ਕਿਸੇ ਇੱਕ ਵੀ ਆਗੂ ਦਾ ਵਾਲ ਵੀ ਵਿੰਗਾ ਹੁੰਦਾ ਹੈ ਤਾਂ ਫਿਰ ਸਾਨੂੰ ਜਿੱਡੀ ਵੀ ਲੜਾਈ ਲੜਨੀ ਪਈ, ਫਿਰ ਇਕੱਲਾ ਬਠਿੰਡਾ ਨਹੀਂ ਲੜੇਗਾ, ਪੂਰਾ ਪੂਰਾ ਪੰਜਾਬ ਲੜੇਗਾ ਔਰ ਪੂਰੇ ਪੰਜਾਬ ਸੜਕਾਂ ਤੇ ਆਏਗਾ। ਔਰ ਕਿਸ ਕਾਰਨ ਆਏਗਾ ਕਿ ਇੱਕ ਐਮਐਲਏ ਸੁਖਬੀਰ ਦੀ ਜਿੱਦ ਪੁਗਾਉਣ ਦੇ ਕਾਰਨ ਸਾਰੇ ਪੰਜਾਬ ਦੇ ਲੋਕਾਂ ਨੂੰ ਸੜਕਾਂ ਤੇ ਆਉਣ ਲਈ ਮਜਬੂਰ ਕਰੇਗਾ।
ਸੋ ਸਾਡੀ ਇਹ ਹਾਲਾਤਾਂ ਨੂੰ ਵੇਖਦਿਆਂ, ਇੱਥੋਂ ਦੇ ਤਣਾਅ ਨੂੰ ਵੇਖਦਿਆਂ ਐਸਕੇਐਮ ਨਾਨ ਪੋਲੀਟੀਕਲ ਦੀ ਰਾਤ ਮੀਟਿੰਗ ਹੋਈ ਹੈ ਔਰ ਉਹਨਾਂ ਨੇ ਉਸ ਮੀਟਿੰਗ ਦੇ ਵਿੱਚ ਫੈਸਲਾ ਲਿਆ ਬੜਾ ਕਰੜਾ ਕਿ ਪੂਰੇ ਭਾਰਤ ਦੇ ਵਿੱਚ ਕੱਲ 3 ਤਰੀਕ ਨੂੰ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਜਰੀਵਾਲ ਦੋਨਾਂ ਦੇ ਪੁਤਲੇ ਫੂਕੇ ਜਾਣੇ ਆ ਹਰੇਕ ਡਿਸਟ੍ਰਿਕਟ ਹੈੱਡਕੁਆਟਰ ਤੇ। ਪੰਜਾਬ ਦੇ ਅੰਦਰ, ਬਾਹਰਲੀਆਂ ਸਟੇਟਾਂ 'ਚ ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਹੈ, ਜੋ ਜੋ ਇਸ ਵੀਡੀਓ ਨੂੰ ਵੇਖਦਾ ਹੈ, ਉਹ ਕਿਰਪਾ ਕਰਕੇ ਇੱਕ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਜਾਵੇ। ਆਪਣੇ ਕੋਲੇ ਅੱਜ ਦਾ ਹੀ ਟਾਈਮ ਹੈ ਇਹ ਮੈਸੇਜ ਕਨਵੇ ਕਰਨ ਦਾ। ਕੱਲ ਨੂੰ ਆਪਾਂ ਪੁਤਲੇ ਫੂਕਣੇ 11 ਵਜੇ। ਸੋ ਸਾਰੇ ਹੀ ਵਰਕਰਾਂ ਨੂੰ, ਸਾਰੇ ਆਗੂ ਸਾਹਿਬਾਨਾਂ ਨੂੰ ਅਪੀਲ ਹੈ, ਵੱਧ ਤੋਂ ਵੱਧ ਲੋਕਾਂ ਤੱਕ ਇਸ ਵੀਡੀਓ ਨੂੰ ਪਹੁੰਚਾਓ ਔਰ ਸਟਰੋਂਗਲੀ, ਮਜ਼ਬੂਤੀ ਨਾਲ ਹਰ ਡਿਸਟ੍ਰਿਕਟ ਹੈੱਡਕੁਆਟਰ ਦੇ ਉੱਤੇ ਆਪਾਂ ਪੁਤਲੇ ਫੂਕਣ ਦਾ ਪ੍ਰੋਗਰਾਮ ਦੇਣਾ ਹੈ। ਸਾਡੇ ਆਗੂ ਜਿਹੜੇ, ਪਤਾ ਲੱਗਿਆ ਅੱਜ ਪ੍ਰਸ਼ਾਸਨ ਦੀ ਉਸ ਪਿੰਡ ਦੇ ਸਰਪੰਚ ਨਾਲ ਮੀਟਿੰਗ ਹੋਈ ਹੈ, ਕਿਹਾ ਕਿ ਜੀ ਪਾਈਪਾਂ ਤਾਂ ਹੁਣ ਪੈ ਗਈਆਂ, ਅੰਦੋਲਨ ਵਾਪਸ ਲੈ ਲਓ। ਅਸੀਂ ਪ੍ਰਸ਼ਾਸਨ ਨੂੰ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਲੋਕਾਂ ਦਾ ਸਾਹ ਘੁੱਟ ਕੇ, ਤੁਸੀਂ ਲੋਕਾਂ ਦਾ ਆਵਾਜ਼ ਨੂੰ ਬੁਲੰਦ ਕਰਨ ਦਾ, ਲੋਕਾਂ ਦੀ ਜਿਹੜੀ ਆਵਾਜ਼ ਉਠਾਉਣ ਦੀ ਜਿਹੜੀ ਉਹਨਾਂ ਨੂੰ ਲੋਕਤੰਤਰ ਰਾਜ ਦੇ ਅੰਦਰ ਮਿਲਿਆ ਹੋਇਆ ਅਧਿਕਾਰ ਹੈ, ਉਹਦਾ ਗਲਾ ਘੁੱਟ ਕੇ ਤੁਸੀਂ ਇਹ ਕੀਤਾ, ਉਹ ਪਾਈਪਾਂ ਪਾਤੀਆਂ, ਇਹਦਾ ਮਤਲਬ ਲੋਕਾਂ ਨੂੰ, ਲੋਕ ਤੁਹਾਡਾ ਜੋ ਧੱਕਾ ਕੀਤਾ ਉਹਨੂੰ ਐਕਸੈਪਟ ਕਰ ਲੈਣ ਡੀਸੀ ਸਾਹਿਬ, ਇਹ ਬਰਦਾਸ਼ਤ ਕਰਨ ਦੇ ਯੋਗ ਨਹੀਂ ਹੈ। ਇਸ ਵਿਸ਼ੇ ਦੇ ਉੱਤੇ ਸਾਡੇ ਸਾਰੇ ਜੋ ਤੁਸੀਂ ਸਰਪੰਚ ਨੂੰ ਕਿਹਾ, ਉਹਦੇ ਸਬੰਧ 'ਚ ਸਾਰੇ ਆਗੂ ਬਾਹਰ ਆਉਣਗੇ, ਅਸੀਂ ਵਿਚਾਰ ਚਰਚਾ ਕਰਾਂਗੇ ਇਸ ਲੜਾਈ ਨੂੰ ਅੱਗੇ ਕਿਵੇਂ ਲੜਨਾ, ਕੀ ਕਰਨਾ ਹੈ। ਔਰ ਓਨੀ ਦੇਰ ਤੱਕ ਸਾਡੇ ਜਿਹੜੇ ਆਗੂ ਆ ਰਹੇ ਨੇ, ਜੇਲ੍ਹ ਚੋਂ ਬਾਹਰ ਕੱਢਣ ਦੀ ਅੱਜ ਚਬਾ ਚਬੀ ਚੱਲ ਰਹੀ ਹੈ, ਸਾਡੇ ਕੋਲੇ ਮੈਸੇਜ ਆ ਰਹੇ ਨੇ, ਉਹਨਾਂ ਆਗੂਆਂ ਦਾ ਸਾਨੂੰ ਸੁਨੇਹਾ ਮਿਲਿਆ ਕਿ ਸਾਨੂੰ ਛੱਡ ਰਹੇ ਨੇ, ਲੇਕਿਨ ਅਸੀਂ ਆਪਣਾ ਮਰਨ ਵਰਤ ਜਾਰੀ ਰੱਖਾਂਗੇ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਉਹ ਸਾਰੇ ਦੇ ਸਾਰੇ ਡੀਸੀ ਦਫ਼ਤਰ ਦੇ ਮੂਹਰੇ ਬੈਠਣਗੇ। ਮੈਂ ਬਠਿੰਡਾ ਡਿਸਟ੍ਰਿਕਟ ਦੇ ਆਗੂ ਸਾਹਿਬਾਨਾਂ ਨੂੰ, ਸਾਰੇ ਵਰਕਰਾਂ ਨੂੰ ਮੇਰੀ ਅਪੀਲ ਹੈ ਕਿ ਜਦੋਂ ਵੀ ਉਹ ਸਾਥੀ ਆ ਕੇ ਬਠਿੰਡਾ ਡੀਸੀ ਦਫ਼ਤਰ ਦੇ ਵਿੱਚ ਆਪਣਾ ਮਰਨ ਵਰਤ ਸ਼ੁਰੂ ਕਰਨ ਦੀ ਗੱਲ ਕਰਦੇ ਆ, ਸਾਰੇ ਉੱਥੇ ਪਹੁੰਚ ਕੇ ਉਹਨਾਂ ਦੀ ਵਿਵਸਥਾ ਕਰਨੀ, ਉਹਨਾਂ ਦਾ ਪ੍ਰਬੰਧ ਕਰਨਾ, ਕਿਉਂਕਿ ਉਹਨਾਂ ਨੂੰ ਪਾਣੀ ਦੀ ਬਾਰ-ਬਾਰ ਲੋੜ ਪੈਣੀ ਹੈ। ਇਹ ਸਾਰਾ ਉੱਥੇ ਪ੍ਰਬੰਧ ਕਰਨਾ ਹੈ। ਔਰ ਮੈਂ ਫਿਰ ਦੁਬਾਰਾ ਬੇਨਤੀ ਕਰਦਾ ਕਿ ਕੱਲ ਨੂੰ 3 ਤਰੀਕ ਨੂੰ, 3 ਜੂਨ ਨੂੰ ਪੂਰੇ ਭਾਰਤ ਦੇ ਵਿੱਚ ਡਿਪਟੀ ਕਮਿਸ਼ਨਰਾਂ ਦੇ ਦਫ਼ਤਰਾਂ ਦੇ ਮੂਹਰੇ ਪੰਜਾਬ ਦੇ ਮੁੱਖ ਮੰਤਰੀ ਔਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਪੁਤਲੇ ਫੂਕੇ ਜਾਣੇ ਆ ਔਰ ਇਹਨੂੰ ਹਰ ਇੱਕ ਨੇ ਪੂਰੀ ਤਾਕਤ ਦੇ ਨਾਲ ਲਾਗੂ ਕਰਨ ਦੀ ਕੋਸ਼ਿਸ਼ ਕਰਨੀ ਹੈ। ਦੋਸਤੋ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ।